ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਬ੍ਰਾਂਚ ਸੰਗਰੂਰ ਤੋਂ। ਬਹੁਤ ਵਧੀਆ ਘਰੇਲੂ ਕਾਰ ਆਈ ਹੈ ਸਾਡੇ ਕੋਲੇ ਹੋਂਡਾ ਡੀਜ਼ਲ ਦੇ ਵਿੱਚ, ਦੋ ਹਜ਼ਾਰ ਸਤਾਰਾਂ, ਰਜਿਸਟਰ ਅਠਾਰਾਂ। ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਓ। ਨੰਬਰ ਪੰਜਾਬ ਦਾ ਦੇਖੋ, ਨੰਬਰ ਵੀ ਜ਼ੀਰੋ ਜ਼ੀਰੋ ਬੱਤੀ ਆ। ਤੇ ਟਚਿੰਗ ਦੇ ਲਾਈਏ ਤਾਂ ਦੋ ਜਾਂ ਤਿੰਨ ਪੀਸ ਗੱਡੀ ਦੇ ਵਿੱਚੋਂ ਟਚਿੰਗ ਨੇ। ਅਲਾਏ ਬਹੁਤ ਸੋਹਣੇ ਪਵਾਏ ਹੋਏ ਨੇ, ਦੇਖੋ ਹਾਰਡ ਕ੍ਰੋਮ ਦੇ ਲਾਏ ਨੇ। ਵਿੱਚੋਂ ਇੰਟੀਰੀਅਰ ਦੇਖੋ ਬਹੁਤ ਵਧੀਆ, ਪੁਸ਼ ਬਟਨ ਸਟਾਰਟ ਤੇ L E D player ਵਗੈਰਾ ਲੱਗਿਆ ਹੈ, power window, power steering, auto climate A C, steering control, cruise system ਤੇ ਆਪਣਾ ਲੈਦਰ ਦੇ ਸੀਟ ਕਵਰ, ਜੈਕ ਵਾਲੀ ਸੀਟ, ਥ੍ਰੀ ਡੀ ਮੈਟਿੰਗ ਗੱਡੀ ਦੇ ਵਿੱਚ ਲੱਗੀ ਹੋਈ ਆ। ਪੂਰੀ ਸੋਹਣੀ ਕਾਰ ਆ, ਇੱਕ ਲੱਖ ਚੌਂਤੀ ਪੈਂਤੀ ਹਜ਼ਾਰ ਚੱਲੀ ਹੋਈ ਆ। ਪਿੱਛੋਂ ਵੀ ਤੁਸੀਂ ਦੇਖ ਲਓ, ਹੈਗੀ ਵੀ ਇਹ ਨਿਊ ਸ਼ੇਪ ਆ, ਨਿਊ ਸ਼ੇਪ ਦੇ ਵਿੱਚ ਹੈ ਗੱਡੀ। V M T model, V M T model ਹੈ, ਡੀਜ਼ਲ ਦੇ ਵਿੱਚ I D tech model ਹੈ, ਇਹ ਤੁਹਾਨੂੰ ਦੇਖ ਹੀ ਲਿਆ। ਫਰੰਟ ਸ਼ੀਸ਼ਾ ਨਾਲ ਦਾ, ਫਰੰਟ ਸ਼ੀਸ਼ਾ ਨਾਲ ਦਾ ਗਾ ਤੇ ਮਾੜੀ ਮੋਟੀ ਟਚਿੰਗ ਇਹਦੇ ਚ, ਮਤਲਬ ਮਾਈਨਰ ਦੋ ਤਿੰਨ ਪੀਸ ਹੋਏ ਨੇ ਜਿਵੇਂ ਸਕ੍ਰੈਚ ਸਕਰੂਚ ਪੈ ਕੇ, ਤੇ ਹੋਰ ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ। ਤੇ ਓਨਰ ਸੈਕਿੰਡ ਆ ਇਹ ਤੇ ਮੈਨੇਜਰ ਸਾਹਿਬ ਦੀ ਕਾਰ ਹੈ ਤੇ ਗੱਡੀ ਦਾ ਰੇਟ ਹੈ ਜੀ ਛੇ ਲੱਖ ਪੈਂਤੀ ਹਜ਼ਾਰ ਰੁਪਈਆ। ਆ ਜਿਓ ਬ੍ਰਾਂਚ।